ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਦੋਂ ਉਹਨਾਂ ਨੂੰ ਇੱਕ ਅ, ਜਿੱਦਾਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲੋ ਕੈਫੇ ਹੈਗਾ ਜੋ ਕਿ ਉੱਥੇ ਭੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ, ਜਿੱਥੇ ਕਿ ਕੁਝ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ, ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਅ, ਆਪਣੇ ਇਮੋਰਲ ਟ੍ਰੈਫਿਕਿੰਗ ਐਕਟ ਹੈ, ਉਸ ਚੀਜ਼ ਐਕਟੀਵਿਟੀਜ਼ ਚੱਲ ਰਹੀਆਂ, ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ ਤੇਰਾਂ ਜਾਣੇ ਉੱਥੇ ਟੋਟਲ ਪਾਏ ਗਏ ਨੇ ਜੀ, ਜਿਨ੍ਹਾਂ ਦੇ ਅ, ਜੋ ਕਿ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ। ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਨੂੰ ਅ, ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਕ- ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾ ਰਹੀ ਹੈ।
ਲੜਕੀਆਂ ਸਰ ਕਿੱਥੋਂ ਦੀਆਂ ਨੇ?
ਦੇਖੋ, ਉਹਦੀ ਐਗਜ਼ੈਕਟ ਆਇਡੈਂਟੀਟੀ ਤਾਂ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਟ ਆਪਣੇ ਤਕਰੀਬਨ ਆਪਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕਹਿ ਸਕਦੇ ਹਾਂ ਵੀ ਇਹ ਸਾਰੇ ਲੋਕਲ ਹੀ ਨੇ ਜਾਂ ਪੰਜਾਬ ਦੇ ਏਰੀਏ ਦੀ ਹੈਗੀਆਂ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਲੀਅਰ ਕਰਾਂਗੇ ਜੀ।
ਕਿੰਨੀਆਂ ਲੜਕੀਆਂ ਸੀ?
ਉੱਥੇ ਅ, ਚਾ- ਚਾਰ ਤੋਂ ਪੰਜ ਲੜਕੀਆਂ ਸੀਗੀਆਂ ਜੀ। ਇਸ ਮੁਕੱਦਮਾ ਦੇ ਵਿੱਚ ਟੋਟਲ ਹੁਣ ਤੱਕ ਤੇਰਾਂ ਦੋਸ਼ੀ ਨੇ ਜੀ। ਤੇਰਾਂ ਚੋਂ ਅਸੀਂ ਗਿਆਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊ।
ਉਮਰ ਕਿੰਨੀ ਕੁ ਸੀ ਜੀ ਆਪਣੀ ਲੜਕੀਆਂ ਦੀ?
ਦੇਖੋ, ਇਹ ਅ, ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ, ਬਟ ਅਸੀਂ ਫਿਰ ਵੀ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ। ਐਗਜ਼ੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜਾਂ ਆ ਗਿਆ ਐਗਜ਼ੈਕਟ, ਉਹਦੀ ਕਮੈਂਟ ਕਰ ਸਕਦੇ ਹਾਂ। ਬਟ ਉੱਥੇ ਅ, ਚਾ- ਚਾਰ ਤੋਂ ਪੰਜ ਲੜਕੀਆਂ ਸੀਗੀਆਂ ਜੀ। ਇਸ ਮੁਕੱਦਮਾ ਦੇ ਵਿੱਚ ਟੋਟਲ ਹੁਣ ਤੱਕ ਤੇਰਾਂ ਦੋਸ਼ੀ ਨੇ ਜੀ। ਤੇਰਾਂ ਚੋਂ ਅਸੀਂ ਗਿਆਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊ।
ਉਮਰ ਕਿੰਨੀ ਕੁ ਸੀ ਜੀ ਆਪਣੀ ਲੜਕੀਆਂ ਦੀ?
ਦੇਖੋ, ਇਹ ਅ, ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ, ਬਟ ਅਸੀਂ ਫਿਰ ਵੀ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ। ਐਗਜ਼ੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜਾਂ ਆ ਗਿਆ ਐਗਜ਼ੈਕਟ, ਉਹਦੀ ਕਮੈਂਟ ਕਰ ਸਕਦੇ ਹਾਂ, ਬਟ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਹਾਂ ਵੀ ਤਕਰੀਬਨ ਸਾਰੇ ਮੇਜਰ ਹੀ ਸੀ। ਨਾ, ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਇਹ ਧਿਆਨ ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੇਡਸ ਕਰਕੇ ਮੁਕੱਦਮੇ ਦਰਜ ਕੀਤੇ ਨੇ। ਇਹ ਬਹੁਤ ਸਾਰੇ ਬੀਅਰ ਬਾਰਸ ਹੁੰਦੇ ਨੇ, ਕਈ ਵਾਰ ਕੀ ਹੁੰਦਾ ਉਹ ਬਾਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ ਕੈਫੇ ਖੋਲ ਲੈਂਦਾ ਹੈਗਾ। ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਅ, ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਹੁੱਕਾ ਚਲਾਉਂਦਾ ਇਦਾਂ ਹੈ, ਉਹ ਟੋਟਲੀ ਇਲੀਗਲ ਹੈਗਾ ਜੀ। ਅਗਰ ਇਹ ਸਾਨੂੰ ਕਿਸੇ ਵੀ ਕਿਸਮ ਦੀ ਅਗਰ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਮਹਿਫਿਲੋ ਕੈਫੇ ਹੈਗਾ ਜੀ, ਜਿੱਥੇ ਆਪਣਾ ਅ, ਕੈ- ਥਾਣਾ ਕੈਂਟ ਦਾ ਏਰੀਆ ਹੈਗਾ, ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ, ਉਹਦੇ ਬਿਲਕੁਲ ਆਪੋਜ਼ਿਟ ਹੈਗਾ ਜੀ। ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ।
ਮਾਲਕ ਵੀ ਗ੍ਰਿਫਤਾਰ ਕੀਤੇ ਗਏ?
ਹਾਂਜੀ, ਇਹਦੇ ਵਿੱਚ ਨਹੀਂ, ਮਾਲਕ ਦੀ ਹਜੇ ਗ੍ਰਿਫਤਾਰੀ, ਇੱਕ ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ ਗਿਆਰਾਂ ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਮਾਲਕ ਤੇ ਵੀ ਇਹ ਰੇਡਾਂ ਚੱਲ ਰਹੀਆਂ, ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਹੁੱਕੇ ਕਿੰਨੇ ਸੀ ਸਰ?
ਉਥੋਂ ਮੌਕੇ ਤੋਂ ਜੀ ਚਾਰ ਤੇ ਚਾਰ ਤੋਂ ਪੰਜ ਬਰਾਮਦ ਹੋਏ ਨੇ ਜੀ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਸਰਚ ਵਗੈਰਾ ਕਰਾਂਗੇ। ਅਗਰ ਕੋਈ ਇਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ
ਜੇ ਸਰ ਵਾਰ-ਵਾਰ ਕਰਦਾ ਮੰਨ ਲਓ ਜੇ ਕੋਈ ਉਹਦੇ ਖਿਲਾਫ ਕੋਈ ਹੋਰ ਤੋਂ ਬਾਅਦ ਸਖਤੀ ਕੀਤੀ ਜਾਂਦੀ ਹੈ?
ਹਾਂਜੀ, ਬਿਲਕੁਲ। ਇਹ ਦੇਖੋ, ਇਹ ਮੈਂ ਧਿਆਨ ਚ ਲਿਆਉਣਾ, ਪਹਿਲਾਂ ਵੀ ਅਸੀਂ ਇਹਨਾਂ ਦੇ ਮਹਿਫਿਲੋ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ, ਤੇ ਹੁਣ ਦੁਬਾਰਾ ਫੇਰ ਇਹਨਾਂ ਵੱਲੋਂ ਉਹੀ ਇਲੀਗਲ ਐਕਟੀਵਿਟੀਜ਼ ਕੀਤੀਆਂ, ਦੁਬਾਰਾ ਫੇਰ ਅਸੀਂ ਮੁਕੱਦਮਾ ਦਰਜ ਕਰਨਾ ਅ, ਕੀਤਾ ਹੈਗਾ। ਤੇ ਇਨਫੈਕਟ ਇਸ ਚੀਜ਼ ਇਸ ਚੀਜ਼ ਨੂੰ ਅਸੀਂ ਲੈ ਕੇ ਬਹੁਤ ਸਟ੍ਰਿਕਟ ਹਾਂ ਕਿ ਅਗਰ ਕੋਈ ਵਾਰ-ਵਾਰ ਅਗਰ ਕੋਈ ਗਰੁੱਪ ਬਣਾਇਆ ਹੋਇਆ ਜਾਂ ਇਦਾਂ ਦਾ ਹੈਗਾ, ਅਗਰ ਕੋਈ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ 'ਚ ਇਨਵੋਲਵ ਰਹਿਣਗੇ ਤਾਂ ਨਵੇਂ ਕਾਨੂੰਨ ਆ ਬੀਐਨਐਸ, ਉਹਨਾਂ ਦੀਆਂ ਸਖਤ ਤੋਂ ਸਖਤ ਧਾਰਾਵਾਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਜਿੱਦਾਂ ਆਰਗੇਨਾਈਜ਼ ਕ੍ਰਾਈਮ ਹੈ ਜਾਂ ਹੋਰ ਇਦਾਂ ਆਰਗੇਨਾਈਜ਼ ਸਿੰਡੀਕੇਟ ਬਣਾਇਆ ਹੋਇਆ, ਤਾਂ ਫਿਰ ਅਸੀਂ ਉਹਨਾਂ ਦੇ ਤਹਿਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।